ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਵੱਲੋਂ ਇੱਕ ਵਿਸ਼ਾਲ ਮੀਟਿੰਗ ਤਰਨਤਾਰਨ ਸਰਾਂ ਵਿੱਚ ਕੀਤੀ ਗਈ, ਜਿਸ ਵਿੱਚ ਉਚੇਚੇ ਤੌਰ ਤੇ ਸੂਬਾ ਪ੍ਰਧਾਨ ਜਸਬੀਰ ਸਿੰਘ ਪੱਟੀ, ਸੂਬਾ ਮੀਤ ਪ੍ਰਧਾਨ ਸਵਿੰਦਰ ਸਿੰਘ ਬਲੇਰ ਪੁੱਜੇ। ਇਸ ਮੀਟਿੰਗ ਵਿੱਚ ਪੱਤਰਕਾਰ ਭਾਈਚਾਰੇ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਵਿਚਾਰ ਚਰਚਾ ਕੀਤੀ ਗਈ ਅਤੇ ਤਰਨਤਾਰਨ ਤੋਂ ਪ੍ਰਧਾਨ ਦੀ ਚੋਣ ਕਰਕੇ ਪੱਤਰਕਾਰ ਰਵੀ ਖਹਿਰਾ ਨੂੰ ਪ੍ਰਧਾਨ, ਦਾਨਿਸ਼ ਗੁਪਤਾ ਮੀਤ ਪ੍ਰਧਾਨ, ਮਨਪ੍ਰੀਤ ਸਿੰਘ ਨੂੰ ਤਹਿਸੀਲ ਖਡੂਰ ਸਾਹਿਬ, ਸੰਦੀਪ ਸਿੰਘ ਚਿੰਦਾ ਨੂੰ ਮੀਤ ਪ੍ਰਧਾਨ ਥਾਪਿਆ ਗਿਆ। ਇਸ ਮੀਟਿੰਗ ਵਿੱਚ ਤਰਨਤਾਰਨ ਜ਼ਿਲ੍ਹੇ ਵਿੱਚ ਪੀਲੇ ਕਾਰਡ ਬਣਾਉਣ ਸੰਬੰਧੀ ਪੱਤਰਕਾਰਾਂ ਨੂੰ ਆ ਰਹੀਆਂ ਦਿੱਕਤਾਂ ਨੂੰ ਲੈ ਕੇ ਛੱਬੀ ਜਨਵਰੀ ਗਣਤੰਤਰ ਦਿਵਸ ਮੌਕੇ ਪੁੱਜ ਰਹੇ ਮੁੱਖ ਮਹਿਮਾਨ ਨੂੰ ਮੰਗ ਪੱਤਰ ਦੇਣ ਸੰਬੰਧੀ ਐਲਾਨ ਵੀ ਕੀਤਾ ਗਿਆ।
ਹੈ। ਮੈਂ ਉਹਨੂੰ ਜਿਹੜਾ ਪੂਰੀ ਤਨਦੇਹੀ ਨਾਲ ਨਿਭਾਵਾਂਗਾ। ਜੋ ਵੀ ਪੱਤਰਕਾਰ ਭਾਈਚਾਰੇ ਨੂੰ ਮੁਸ਼ਕਲਾਂ ਪੇਸ਼ ਆਉਂਦੀਆਂ ਨੇ, ਉਹਨੂੰ ਦੂਰ ਕਰਨ ਲਈ ਦਿਨ ਰਾਤ ਮਿਹਨਤ ਕਰਾਂਗੇ ਤਤਪਰ ਹੋ ਕੇ। ਕਹਿਣਾ ਇਹੀ ਚਾਹਾਂਗਾ ਕਿ ਆਪਣਾ ਕੰਮ ਕਰੋ, ਇਮਾਨਦਾਰੀ ਸੱਚਾਈ ਦੇ ਨਾਲ ਕਰੋਗੇ ਤਾਂ ਕੋਈ ਵੀ ਤੁਹਾਨੂੰ ਚੈਲੰਜ ਨਹੀਂ ਕਰ ਸਕਦਾ। ਭਾਵੇਂ ਕਿ ਆਪਾਂ ਪੱਤਰਕਾਰ ਭਰਾ ਸਾਰੇ ਹਾਂ, ਕਈ ਤਰ੍ਹਾਂ ਦੀਆਂ ਫੀਲਡ ਦੇ ਵਿੱਚ ਆਪਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਜਿੱਥੇ ਆਪਣਾ ਏਕਾ ਹੋਊਗਾ ਉੱਥੇ ਆਪਣੀ ਹਮੇਸ਼ਾ ਜਿੱਤ ਹੋਊਗੀ। ਸੋ ਮੈਂ ਇਹੀ ਅਪੀਲ ਕਰਾਂਗਾ ਸਾਰੇ ਮੇਰੇ ਭਰਾਵਾਂ ਨੂੰ ਕਿ ਰਲ ਮਿਲ ਕੇ ਚੱਲਿਆ ਕਰੋ, ਇਕੱਠੇ ਰਿਹਾ ਕਰੋ।
ਅੱਜ ਤੁਹਾਨੂੰ ਕਿਹੜੇ ਇਲਾਕੇ ਤੋਂ ਜਿਹੜਾ ਵਾ ਜ਼ਿੰਮੇਵਾਰੀ ਮਿਲੀ ਹੈ? ਤੁਸੀਂ ਕਿਵੇਂ ਉਹ ਜ਼ਿੰਮੇਵਾਰੀ ਨਿਭਾਓਗੇ ਤੇ ਕਿੰਨੇ ਸਾਥੀ ਤੁਹਾਡੇ ਨਾਲ ਆਏ ਨੇ, ਕਿੰਨੇ ਸਾਥੀ ਸ਼ਾਮਲ ਹੋਏ ਨੇ, ਕਿਹੜੀਆਂ ਕਿਹੜੀਆਂ ਸਾਥੀਆਂ ਨੂੰ ਜ਼ਿੰਮੇਵਾਰੀਆਂ ਮਿਲੀਆਂ?
ਦਲਜੀਤ, ਬਿਲਕੁਲ ਅੱਜ ਤਰਨਤਾਰਨ ਜ਼ਿਲ੍ਹੇ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਪ੍ਰਧਾਨ ਜੀ ਵੱਲੋਂ, ਤਾਂ ਇੱਕ ਦਾਨਿਸ਼ ਮੁੰਡੇ ਨੂੰ ਮੀਤ ਪ੍ਰਧਾਨ ਲਾਇਆ ਗਿਆ ਇੱਥੋਂ। ਖਡੂਰ ਸਾਹਿਬ ਤੋਂ ਮੇਰਾ ਸਾਥੀ ਮਨਪ੍ਰੀਤ ਮਣੀ, ਉੱਥੋਂ ਇਹਨਾਂ ਨੂੰ ਪ੍ਰਧਾਨ ਲਾਇਆ ਗਿਆ ਤੇ ਜਸਬੀਰ ਸਿੰਘ ਚੀਦਾ ਨੂੰ ਮੀਤ ਪ੍ਰਧਾਨ ਲਾਇਆ ਖਡੂਰ ਸਾਹਿਬ ਤੋਂ।
ਜੀ
ਵੱਡੀ ਗਿਣਤੀ ਵਿੱਚ ਮੇਰੇ ਨਾਲ ਮੇਰੇ ਪੱਤਰਕਾਰ ਪੰਦਰਾਂ ਤੋਂ ਵੀਹ ਜਾਣੇ ਜਿਹੜੇ ਆਏ ਨੇ, ਸ਼ਮੂਲੀਅਤ ਕੀਤੀ ਹੈ।
ਜੀ ਜੀ
ਮੁਸ਼ਕਲਾਂ ਇਹ ਕਿਤੇ ਨਾ ਕਿਤੇ ਜਿਹੜੀ ਵੱਡੀ ਤਰਨਤਾਰਨ ਜ਼ਿਲ੍ਹੇ 'ਚ ਮੁਸ਼ਕਲ ਹੈ ਦਲਜੀਤ, ਇਹੀ ਹੈ ਕਿ ਪੀਲੇ ਕਾਰਡਾਂ ਨੂੰ ਲੈ ਕੇ ਕਿਤੇ ਨਾ ਕਿਤੇ ਅੜਿੱਕਾ ਚੱਲ ਜਾਂਦਾ ਹੈ ਕਿਤੇ ਸਮਾਗਮਾਂ ਦੇ ਵਿੱਚ।
ਚੱਲ ਜੀ ਜੀ ਜੀ।
ਤਾਂ ਉਹ ਸਰਕਾਰ ਨੂੰ ਵੀ ਚਾਹੀਦਾ ਵਾ ਕਿ ਜਿਹੜਾ ਪੱਤਰਕਾਰ ਹੈ, ਪੱਤਰਕਾਰ ਦੀ ਕਲਮ ਦੀ ਵੈਲਿਊ ਇੱਕੋ ਹੀ ਹੁੰਦੀ ਹੈ, ਚਾਹੇ ਆਪਾਂ ਆਨਲਾਈਨ 'ਚ ਕੰਮ ਕਰਦੇ ਹਾਂ ਜਾਂ ਟੀ ਵੀ ਚੈਨਲਾਂ 'ਚ ਕੰਮ ਕਰਦੇ ਹਾਂ। ਸਰਕਾਰ ਨੂੰ ਇਸ ਮਾਮਲੇ ਵੱਲ ਗੰਭੀਰਤਾ ਨਾਲ ਧਿਆਨ ਦੇਣਾ ਚਾਹੀਦਾ ਵਾ ਕਿ ਇਹ ਕੇਵਲ ਤੇ ਕੇਵਲ ਸਮਾਗਮਾਂ ਦੇ ਵਿੱਚ ਕਹਿ ਦਿੰਦੇ ਆ ਕਿ ਪੀਲੇ ਕਾਰਡਾਂ ਵਾਲੇ ਪੱਤਰਕਾਰ ਹੀ ਆਓ, ਦੂਜੇ ਪੱਤਰਕਾਰਾਂ ਨੂੰ ਅਸੀਂ ਪੱਤਰਕਾਰ ਨਹੀਂ ਮੰਨਦੇ। ਕਈ ਤਾਂ ਇੱਥੋਂ ਤੱਕ ਪੱਤਰਕਾਰਾਂ ਨੂੰ ਜਾਅਲੀ ਪੱਤਰਕਾਰ ਵੀ ਕਹਿ ਦਿੰਦੇ ਆ।
ਕਹਿ ਦਿੰਦੇ ਨੇ।
ਤੇ ਇਸ ਕਰਕੇ ਸਰਕਾਰ ਤੋਂ ਵੱਡਾ ਜਿਹੜਾ ਇੱਥੇ ਪੀਲੇ ਕਾਰਡਾਂ ਦਾ ਮੁੱਦਾ ਉਹ ਸਾਡੇ ਵੱਲੋਂ ਉਠਾਇਆ ਜਾਊਗਾ ਤੇ ਪ੍ਰਧਾਨ ਜਿਹੜੀ ਕਾਲ ਹੈ ਕਿ ਜਿਹੜਾ ਛੱਬੀ ਜਨਵਰੀ ਨੂੰ ਇਸ ਬਾਬਤ ਮੰਗ ਪੱਤਰ ਕੋਈ ਜਿਹੜਾ ਕੋਈ ਮੰਤਰੀ ਆਊਗਾ, ਮੁੱਖ ਮਹਿਮਾਨ, ਉਸ ਨੂੰ ਦਿੱਤਾ ਜਾਵੇਗਾ ਤੇ ਜਿਹੜਾ ਇਹ ਦਿੱਕਤ ਦਾ ਹੱਲ ਕੀਤਾ ਜਾਵੇ।
ਮੁੱਖ ਮਹਿਮਾਨ ਬਣ ਕੇ ਆਊਗਾ। ਜੀ ਸਾਥ।
ਕਹਿਣਾ ਚਾਹੋਗੇ ਜਿਹੜੀ ਪੱਤਰਕਾਰਾਂ ਦੀ ਕਾਮੀ ਮੀਟਿੰਗ ਹੋਈ?
ਅੱਜ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਤਰਨਤਾਰਨ ਜ਼ਿਲ੍ਹੇ ਦੀ ਮੀਟਿੰਗ ਹੋਈ ਹੈ ਤੇ ਭਾਰੀ ਗਿਣਤੀ 'ਚ ਪੱਤਰਕਾਰਾਂ ਨੇ ਭਾਗ ਲਿਆ। ਇਹਦੇ ਵਿੱਚ ਪੱਤਰਕਾਰਾਂ ਨੂੰ ਦਰਪੇਸ਼ ਮੁਸ਼ਕਲਾਂ ਤੇ ਜਿਹੜੀ ਉਹ ਵਿਚਾਰ ਚਰਚਾ ਕੀਤੀ ਗਈ ਹੈ ਤੇ ਜਲਦੀ ਅਸੀਂ ਚਾਹੁੰਦੇ ਵੀ ਪੰਜਾਬ ਸਰਕਾਰ ਨਾਲ ਮਿਲ ਕੇ ਇਹਨਾਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ। ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਹੋਊਗੀ, ਉੱਥੇ ਡੀਸੀ ਤੇ ਐਸਐਸਪੀ ਨੂੰ ਮਿਲਿਆ ਜਾਊਗਾ।
ਲੇਕਿਨ ਸਾਡੀਆਂ ਪ੍ਰੋਬਲਮ ਸੁਣਨ ਵਾਲੇ ਪਿਛਲੇ ਤਿੰਨ ਸਾਲਾਂ ਤੋਂ ਕੋਈ ਸਰਕਾਰੀ ਅਧਿਕਾਰੀ ਤਿਆਰ ਨਹੀਂ ਗਾ। ਸਾਡੇ ਪੱਤਰਕਾਰ ਕੰਮ ਵੀ ਕਰਦੇ ਆ ਤੇ ਉਹਨਾਂ ਨੂੰ ਧੱਕੇ ਵੀ ਵੱਜਦੇ ਆ, ਤੇ ਜਿਹੜੇ ਉਹਦੇ ਸਰਕਾਰੀ ਕਾਰਡ ਬਣਦੇ ਤੇ ਉਹ ਕੁਛ ਚਹੇਤਿਆਂ ਨੂੰ ਛੱਡ ਕੇ ਬਾਕੀ ਵਿਚਾਰੇ ਰਹਿ ਜਾਂਦੇ। ਕੁਛ ਜੈਨੂਅਨ ਹੁੰਦੇ ਆ ਤੇ ਕੁਛ ਨੌਨ ਜੈਨੂਅਨ ਹੁੰਦੇ ਆ। ਅਸੀਂ ਇਹ ਸਰਕਾਰ ਕੋਲ ਮੰਗ ਕਰਦੇ ਵੀ ਜਿਹੜਾ ਬੰਦਾ ਵਰਕ ਕਰਦਾ ਵਾ, ਹਰ ਬੰਦਾ ਪੱਤਰਕਾਰ, ਜਿਹੜਾ ਬੰਦਾ ਕੰਮ ਕਰਦਾ ਵਾ, ਉਹਦਾ ਹਰ ਦਾ ਜਿਹੜਾ ਵਾ ਕਾਰਡ ਬਣਨਾ ਚਾਹੀਦਾ ਵਾ। ਤੇ ਫਿਰ ਕਿਹਾ ਜਾਂਦਾ ਵਾ ਜੋ ਸਰਕਾਰੀ ਫੰਕਸ਼ਨ ਹੁੰਦਾ ਵੀ ਸਿਰਫ ਪੀਲੇ ਕਾਰਡ ਵਾਲੇ ਤੇ ਐਕਰੀਡੀਸ਼ਨ ਕਾਰਡ ਵਾਲੇ ਹੋਣ, ਬਾਕੀ ਕੋਈ ਨਾ ਆਵੇ। ਜਿਹੜੇ ਤੀਹ ਤੀਹ ਸਾਲ ਹੋ ਗਏ ਪੱਤਰਕਾਰੀ ਕਰਦੇ ਨੇ, ਉਹਨਾਂ ਨੂੰ ਉਹ ਤੋਂ ਇਗਨੋਰ ਕੀਤਾ ਜਾਂਦਾ ਵਾ। ਇਸ ਕਰਕੇ ਸੰਬੰਧ ਇਸ ਕਰਕੇ ਅਸੀਂ ਸਰਕਾਰ ਦੇ ਖਿਲਾਫ ਛੱਬੀ ਜਨਵਰੀ ਨੂੰ ਬਕਾਇਦਾ ਤੌਰ ਤੇ ਇੱਥੇ ਜਿਹੜੀ ਆ ਪੁਲਿਸ ਲਾਈਨ ਦੇ ਵਿੱਚ ਇਹ ਸਮਾਗਮ ਹੁੰਦਾ, ਸਰਕਾਰੀ ਸਮਾਗਮ, ਉਹਦੇ ਵਿਰੋਧ ਦੇ ਵਿੱਚ ਪ੍ਰੋਟੈਸਟ ਕਰਾਂਗੇ ਤੇ ਉਹਦੇ ਤੋਂ ਨਿਕਲਣ ਵਾਲੇ ਸਿੱਟਿਆਂ ਲਈ ਜਿਹੜੀ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਜੀ।
ਪ੍ਰਧਾਨ ਜੀ, ਜੇ ਗੱਲ ਕੀਤੀ ਜਾਵੇ ਜਿਹੜੇ ਨਾਮੀ ਪੱਤਰਕਾਰ ਵੀ ਆ, ਕਈਆਂ ਦੇ, ਅ, ਜੱਗ ਬਾਣੀ ਦੇ ਜਾਂ ਚੈਨਲਾਂ ਦੇ ਪੱਤਰਕਾਰ ਆ, ਨਾ ਤੇ ਡਾਇਰੀ ਦਿੱਤੀ ਜਾਂਦੀ ਆ, ਨਾ ਕਿਸੇ ਨੂੰ ਪੀਲਾ ਕਾਰਡ ਬਣਾਇਆ ਜਾਂਦਾ। ਉਹ ਪਹਿਲਾਂ ਜਿਹੜੇ ਪੀਲੇ ਕਾਰਡ ਬਣਦੇ ਸੀ ਪਹਿਲਾਂ ਕੁਝ ਜਿਹੜਾ ਡੀਪੀਆਰ ਸਹੀ ਹੁੰਦਾ, ਹੁਣ ਡੀਪੀਆਰ ਕੋਈ ਸੁਣਦਾ ਹੀ ਨਹੀਂ ਗੱਲ। ਕੀ ਕਹਿਣਾ ਤੁਹਾਡੇ ਬਾਰੇ?
ਅੰਮ੍ਰਿਤਸਰ ਦੇ ਵਿੱਚ ਅਸੀਂ ਪ੍ਰੋਟੈਸਟ ਕੀਤਾ ਸੀ ਪਹਿਲਾਂ, ਇਹਨਾਂ ਕਾਰਡ ਕੁਛ ਚੰਦ ਬਣਾਏ ਸੀ, ਮੁੜ ਕੇ ਸਾਰੇ ਬਣਾਤੇ ਸੀ ਜਿਹੜੇ ਪਿਛਲੀ ਵਾਰ ਪਿਛਲੀ ਵਾਰੀ ਬਣੇ ਸੀਗੇ। ਇਸ ਕਰਕੇ ਜਦੋਂ ਤੁਸੀਂ ਇੱਥੇ ਪ੍ਰੋਟੈਸਟ ਕਰੋਗੇ, ਇੱਥੇ ਵੀ ਕਾਰਡ ਬਣਨਗੇ, ਜੇ ਨਾ ਬਣੂਗੇ ਤੇ ਡੀਪੀ ਤੇ ਉਹਦਾ ਰਾਜ ਨਹੀਂ ਹੈਗਾ ਜੋ ਮਰਜ਼ੀ ਕਰੀ ਜਾਵੇ। ਇੱਥੇ ਅਸੀਂ ਸਾਨੂੰ ਸਾਰੇ ਕੰਮ ਕਰਨੇ ਆਉਂਦੇ। ਜੇ ਉਹ ਕਹਿੰਦੇ ਮੇਰੀ ਬਦਲੀ ਕਰਾਓ ਤੇ ਕੋਈ ਗੱਲ ਨਹੀਂ, ਬਦਲੀ ਛੱਡ ਕੇ ਸਸਪੈਂਡ ਕਰਾਵਾਂਗੇ। ਬਦਲੀ ਕਰਾਉਣੀ ਕਿਹੜੀ ਗੱਲ ਹੈਗੀ ਆ? ਬਦਲੀ ਬੜੀ ਦੂਰ ਦੀ ਗੱਲ ਆ। ਸਸਪੈਂਡ ਕਰਾਵਾਂਗੇ ਉਹਨੂੰ ਜੇ ਇੱਦਾਂ ਜੇ ਇਸ ਤਰੀਕੇ ਨਾਲ ਪੱਤਰਕਾਰਾਂ ਦਾ ਜਿਹੜਾ ਵਿਤਕਰਾ ਕਰੂਗਾ। ਇਹ ਮੁੱਦਾ ਵੀ ਉਦੋਂ ਛੱਬੀ ਜਨਵਰੀ ਸਾਡਾ ਹੋਏਗਾ ਤੇ ਡੀਪੀ ਜਵਾਬ ਦੇਵੇ ਉੱਥੇ ਵੀ ਮੈਂ ਇਹ ਗੱਲ ਕਹੀ ਕਿ ਨਹੀਂ ਕਹੀ ਹੈਗੀ ਜੀ।
ਅ, ਪ੍ਰਧਾਨ ਜੀ, ਅ, ਸਾਰੇ ਸ਼ਹਿਰਾਂ ਦੇ ਵਿੱਚ ਪ੍ਰੈਸ ਕਲੱਬ ਬਣੇ ਹੋਏ ਨੇ, ਸਿਰਫ ਇੱਕ ਤਰਨਤਾਰਨ ਜ਼ਿਲ੍ਹਾ ਹੈ। ਕੀ ਇੱਥੇ ਇਕੱਠੇ ਹੋਣ ਦੀ ਲੋੜ ਹੈ, ਯੂਨੀਅਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ ਕਿ ਪ੍ਰੈਸ ਕਲੱਬ ਜਿਹੜਾ ਉਹ ਸਰਕਾਰ ਤੋਂ ਉਹ ਮਿਲ ਸਕੇ?
ਵੇਖੋ, ਅੰਮ੍ਰਿਤਸਰ ਪ੍ਰੈਸ ਕਲੱਬ ਅਸੀਂ ਲਿਆ ਸੀ, ਉਹ ਡਾਂਗਾ ਲਿਖਾ ਕੇ ਲਿਆ ਸੀ, ਲੇਕਿਨ ਸੋਲਾਂ ਤੋਂ ਲੈ ਕੇ ਅੱਜ ਤੱਕ ਪ੍ਰੈਸ ਕਲੱਬ ਬੰਦ ਪਿਆ ਵਾ।
ਅੱਛਾ ਜੀ।
ਕਿਉਂ ਜਿਹੜੀ ਟੀਮ ਅੱਗੇ ਲੱਗੀ ਆ, ਉਹ ਟੀਮ ਜਿਹੜੀ ਆ ਉਹ ਜਾਲੀ ਵੋਟਾਂ ਪਾ ਕੇ ਐਤਕੀ ਜਿੱਤੇ ਨੇ। ਐਤਕੀ ਜਿੱਤਣ ਤੋਂ ਬਾਅਦ ਉਹਨਾਂ ਨੇ ਨਾ ਤਾਂ ਕੁਛ ਕੀਤਾ ਵਾ, ਇੱਕ ਸਾਲ ਹੋ ਗਿਆ ਕਰੀਬ ਚੋਣ ਹੋਈ ਨੂੰ, ਅਜੇ ਤੱਕ ਉੱਥੇ ਜਾ ਕੇ ਡੱਕਾ ਭੰਨ ਕੇ ਦੌਰਾ ਨਹੀਂ ਕੀਤਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਸਰਕਾਰਾਂ ਕਹਿੰਦੀਆਂ ਸਾਡੇ ਕੋਲ ਫੰਡ ਨਹੀਂ ਹੈਗੇ, ਤੇ ਫੰਡ ਤੇ ਪਈ ਇਹ ਲੈਣੇ ਪੈਂਦੇ ਆ ਹਿੱਕ ਦੇ ਜ਼ੋਰ ਨਾਲ। ਤੇ ਜਿਹੜੀ ਗੱਲ ਤੁਹਾਡੀ ਤਰਨਤਾਰਨ ਦੀ, ਇਹ ਤੁਹਾਡੀ ਵਾਜਬ, ਬਿਲਕੁਲ ਤੁਹਾਡੀ ਵਾਜਬ ਹੈਗੀ ਮੰਗ ਵੀ ਤਰਨਤਾਰਨ ਵਿੱਚ ਪ੍ਰੈਸ ਕਲੱਬ ਹੋਣਾ ਚਾਹੀਦਾ ਵਾ।
ਜੀ।
ਇਹਦੇ ਵਾਸਤੇ ਕੋਈ ਸਰਕਾਰੀ ਬਿਲਡਿੰਗ ਲੱਭੋ ਕੋਈ ਨਾ ਕੋਈ, ਫਿਰ ਡੀ ਸਾਹਿਬ ਨਾਲ ਗੱਲ ਕਰ ਲਾਂਗੇ, ਡੀ ਸਾਹਿਬ ਬਿਲਡਿੰਗ ਸਾਨੂੰ ਦੇ ਦਿਓ ਜੀ।
ਪ੍ਰਧਾਨ ਜੀ, ਜੇ ਗੱਲ ਕੀਤੀ ਜਾਵੇ ਸਰਕਾਰ ਬਣਦੀ ਆ, ਪੱਤਰਕਾਰ ਖਬਰਾਂ ਲਾਉਂਦੇ ਆ, ਪੰਜਾ- ਇੱਕ ਥੰਮ ਆ, ਤੇ ਜਿਹੜੀ ਆ ਸਰਕਾਰ ਫਿਰ ਵੀ ਪੱਤਰਕਾਰਾਂ ਦੀ ਸੁਣਵਾਈ ਨਹੀਂ ਕਰਦੀ, ਕੀ ਕਹਿਣਾ ਤੁਹਾਡਾ ਇਸ ਬਾਰੇ? ਤੁਸੀਂ ਪ੍ਰਧਾਨ ਜੀ।
ਉਹਦੇ ਬਾਰੇ ਮੇਰਾ ਕਹਿਣਾ ਹੈ ਵੀ ਤੁਸੀਂ ਆਪ ਇਕੱਠੇ ਹੋ ਜਾਏ, ਸਰਕਾਰਾਂ ਚਾਲੂ ਹੋ ਜਾਣਗੀਆਂ ਮਿੰਟੋ ਮਿੰਟੀ। ਜੇ ਤੁਸੀਂ ਆਪ ਇਕੱਠੇ ਨਹੀਂ ਫਿਰ ਕਿੱਥੋਂ ਚਾਲੂ ਹੋਣੀ ਹੈ?
ਜੀ।
ਜਿਹੜਾ ਜਿਹਦਾ ਕਾਰਡ ਸਰਕਾਰੀ ਬਣ ਜਾਂਦਾ, ਮੇਰਾ ਤਾਂ ਬਣ ਗਿਆ, ਮੈਂ ਕੀ ਕਰਨਾ ਪ੍ਰੋਟੈਸਟ ਦੇ ਵਿੱਚੋਂ? ਇਹ ਚੀਜ਼ ਨਹੀਂ ਭਾਈ, ਜਦੋਂ ਸਾਂਝੇ ਹੋ ਕੇ ਇਕੱਠੇ ਹੋ ਕੇ ਲੜੋਗੇ ਤੇ ਫਿਰ ਗੱਲ ਬਣਨੀ ਹੈ।
ਜੀ ਜੀ। ਅੱਜ ਸਮੁੱਚੀ ਟੀਮ ਪਹੁੰਚੀ ਹੈ ਤੁਹਾਡੀ, ਨਵੇਂ ਅ, ਸ਼ਾਮਲ ਵੀ ਹੋਏ ਨੇ ਪੱਤਰਕਾਰ। ਆਪਣੇ ਵੱਲੋਂ ਐਜ਼ ਅ punjab ਪ੍ਰਧਾਨ ਹੁੰਦੇ ਉਹਨਾਂ ਨੂੰ ਭਰੋਸਾ ਕੀ ਦਵਾਉਂਦੇ?
ਵੇਖੋ, ਭਰੋਸਾ ਇਹ ਆ ਵੀ ਕਿਤੇ ਵੀ ਮੁਸ਼ਕਲ ਆਉਂਦੀ ਤਾਂ ਆਪਾਂ ਬਿਲਕੁਲ ਤਿਆਰ ਬਰ ਤਿਆਰ ਬੈਠੇ ਆ।
ਚੌਵੀ ਘੰਟੇ ਮੇਰਾ ਮੋਬਾਈਲ ਫੋਨ ਖੁੱਲ੍ਹਾ ਹੁੰਦਾ, ਜਦੋਂ ਮਰਜ਼ੀ ਕਰੋ।
ਜੀ।
ਕੋਈ ਮੈਂ ਕਿਤੇ ਟੀਵੀ ਤੇ ਬੈਠਾ ਹਾਂ ਤੇ ਵੱਖਰੀ ਗੱਲ ਨਾ ਹੋਵੇ, ਅਦਰਵਾਈਜ਼ ਮੈਂ ਫੋਨ ਜਿਹੜਾ ਵਾ ਉਹ ਮੇਰਾ ਚੌਵੀ ਘੰਟੇ ਖੁੱਲ੍ਹਾ ਹੁੰਦਾ, ਜਦੋਂ ਮਰਜ਼ੀ ਕਰੋ ਤੁਸੀਂ। ਕਿਸੇ ਪ੍ਰਕਾਰ ਦੀ ਕੋਈ ਪੱਤਰਕਾਰ ਨੂੰ, ਇਕੱਲੇ ਪ੍ਰਧਾਨਾਂ ਨੂੰ ਨਹੀਂ, ਕਿਸੇ ਪ੍ਰਕਾਰ ਦੀ ਕਿਸੇ ਪੱਤਰਕਾਰ ਨੂੰ ਪ੍ਰੋਬਲਮ ਸਾਨੂੰ ਦੱਸੇ। ਬਲੇਰ ਸਾਹਿਬ ਨੇ ਮੇਰੇ ਮੀਤ ਪ੍ਰਧਾਨ ਤੇ ਖੜੇ ਨੇ, ਖਹਿਰਾ ਸਾਹਿਬ ਅਸੀਂ ਪ੍ਰਧਾਨ ਇੱਥੇ ਬਣਾਏ ਨੇ, ਰਵੀ ਖਹਿਰਾ ਜੀ ਅੱਜ ਬਣਾਏ ਨੇ, ਦਿਨੇਸ਼ ਜੀ ਸਾਡੇ ਜਿਹੜੇ ਮੀਤ ਪ੍ਰਧਾਨ ਬਣਾਏ ਨੇ, ਸਰ ਉਹਨਾਂ ਸਾਨੂੰ ਦੱਸੋ ਤੁਸੀਂ ਕਿ ਸਾਡੀ ਇਹ ਪ੍ਰੋਬਲਮ ਆ।
ਜੀ।
ਜੇ ਕੋਈ ਪ੍ਰੋਬਲਮ ਹੋਊਗੀ ਤਾਂ ਮੇਰੇ ਨਾਲ ਆਪੇ ਗੱਲ ਕਰ ਲੈਣਗੇ ਤੇ ਕੋਈ ਗੱਲ ਨਹੀਂ, ਮਸਲਾ ਆਪਣਾ ਹੋਰ ਹੱਲ ਹੋਵੇਗਾ ਜੀ।
ਜੀ ਜੀ।
ਵੇਖੋ, ਅਸੀਂ ਜਿਹੜੀ ਆ, ਜੇ ਸਾਨੂੰ ਲੋੜ ਪਏ ਡੀਜੀਪੀ ਨੂੰ ਮਿਲਣਾ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਡੀਆਈ ਨੂੰ ਮਿਲਣਾ ਕੋਈ ਪ੍ਰੋਬਲਮ ਨਹੀਂ ਹੈਗੀ, ਲੇਕਿਨ ਇੱਕੋ ਹੀ ਗੱਲ ਤੇ ਵੀ ਸਰਕਾਰ ਨਾਂ ਦੀ ਪੰਜਾਬ 'ਚ ਕੋਈ ਚੀਜ਼ ਹੈ ਹੀ ਨਹੀਂ ਇਸ ਵੇਲੇ ਵੀ ਸਰਕਾਰ ਨਾਲ ਜਾ ਕੇ ਗੱਲਬਾਤ ਕਰ ਸਕੀਏ ਜੀ। ਜੀ।